ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕੀ ਹਾਲ ਚਾਲ ਹੈ ਤੁਹਾਡਾ? ਉਮੀਦ ਹੈ ਤੁਸੀਂ ਠੀਕ ਠਾਕ ਹੋਵੋਗੇ। ਰਾਤ ਦੇ ਵੱਜ ਗਏ 9 ਤੇ ਹਜੇ ਹੁਣ ਆਈ ਆ ਸ਼ੌਪ ਤੋਂ। ਫਿਰ ਭੈਣਾਂ ਸੱਚੀ ਕਹਿੰਦੀਆਂ ਨੇ ਮੈਨੂੰ, ਕਹਿੰਦੀ ਭੈਣੇ ਤੁਸੀਂ ਬੈਠਦੀ ਬੂਠਦੀ ਕਦੋਂ ਆ, ਬਹਿੰਦੀ ਪੈਂਦੀ ਵੀ ਹੈਗੀ ਆ ਕਿ ਐਂ ਤੁਰੀ ਫਿਰਦੀ? ਬਹਿੰਦੀ ਪੈਂਦੀ ਹੈ ਨਹੀਂ ਜੀ, ਐਂ ਤੁਰੀ ਫਿਰਦੀ ਰਹਿੰਦੀ ਆ। ਪਸੀਨਾ ਇੰਨਾ ਜ਼ਿਆਦਾ ਆ ਕੇ ਐਂ ਲੱਗਦਾ ਨਾ ਕੱਪੜਿਆਂ ਦੇ ਹੱਥ ਮਾਰਦੇ ਮਾਰਦੇ ਵੀ ਗੰਦੇ ਗੰਦੇ ਹੋ ਜਾਂਦੇ ਆ ਹੱਥ ਵੀ। ਲਓ, ਤੇ ਮੂੰਹ ਵੀ ਇੰਨਾ ਗੰਦਾ ਹੋ ਜਾਂਦਾ ਹੈ ਪਸੀਨੇ ਨਾਲ, ਬੁਰਾ ਹਾਲ। ਤੇ ਲਓ ਜੀ, ਹੁਣ ਆਪਾਂ ਕਰੀਏ ਅੱਜ ਥੋੜਾ ਜਿਹਾ ਮੂੰਹ ਦੀ ਸਾਫ ਸਫਾਈ। ਜ਼ਿਆਦਾ ਹੀ ਬੁਰਾ ਹਾਲ ਹੋ ਜਾਂਦਾ ਪਸੀਨੇ ਨਾਲ ਤਾਂ, ਤੇ ਬੜੇ ਦਿਨ ਹੋ ਗਏ ਕੁਝ ਨਹੀਂ ਕੀਤਾ। ਮੈਂ ਦੇਖਦੀ ਆ ਮੁਲਤਾਨੀ ਮਿੱਟੀ, ਨਾਲੇ ਤਾਂ ਫੇਸ ਦੀ ਸਕਿਨ ਹੁੰਦੀ ਹੈ ਟਾਈਟ ਤੇ ਨਾਲੇ ਹੁੰਦੀ ਹੈ ਬ੍ਰਾਈਟ। ਤੇ ਮੈਂ ਮੁਲਤਾਨੀ ਮਿੱਟੀ ਦੇਖ ਲਾਂ, ਫਿਰ ਆਪਾਂ ਕਰਦੇ ਆਂ, ਦੱਸਦੇ ਆਂ ਤੁਹਾਨੂੰ ਆਪਾਂ ਕੀ ਪਾ ਕੇ ਉਹਨੂੰ ਯੂਜ਼ ਕਰਦੇ ਆਂ, ਠੀਕ ਹੈ ਜੀ। ਲਓ ਜੀ, ਮੈਂ ਨਾ ਥੋੜੀ ਜਿਹੀ ਮੁਲਤਾਨੀ ਮਿੱਟੀ ਨਾ ਉਵੇਂ ਕੁੱਟ ਕੇ ਜੇ ਤੇ ਭਿਉਂਤੀ ਹੈ ਇਹ, ਬਸ ਇਹਨੂੰ 5-7 ਮਿੰਟ ਲੱਗਣਗੇ, ਫਿਰ ਇਹ ਸਾਫ਼ ਹੋ ਜੂਗੀ। ਸਾਫ਼ ਨਹੀਂ ਹੋ ਜੂਗੀ, ਫਿਰ ਇਹ ਘੁਲ ਜੂਗੀ। ਧਿਆਨ ਕਿਧਰੇ ਹੋਰ ਹੀ ਚਲਿਆ ਜਾਂਦਾ ਮੇਰਾ ਵੀ। ਮਿਕਸ ਹੋ ਜੂਗੀ, ਫਿਰ ਆਪਾਂ ਯੂਜ਼ ਕਰਾਂਗੇ। ਲਓ ਜੀ, ਥੋੜੀ ਦੇਰ 5 ਮਿੰਟ ਲੱਗ ਜਾਣਗੇ ਇਹਨੂੰ, ਤੇ ਉਨੀ ਦੇਰ 'ਚ ਮੈਂ ਭੈਣਾਂ ਦੇ ਨਾਮ ਲੈ ਦਾਂ। ਮੈਂ ਲੈ ਕੇ ਆਉਣੀ ਫੋਨ। ਲਓ ਜੀ, ਇੱਕ ਤਾਂ ਹੈਗੇ ਨੇ ਹਰਪ੍ਰੀਤ ਕੌਰ ਨੇ, ਇਸ਼ਵਿੰਦਰ ਸਿੰਘ ਦੀ ਆਈਡੀ ਤੋਂ ਹੈ ਹਰਪ੍ਰੀਤ ਕੌਰ। ਕਹਿੰਦੇ ਜੀ ਮੈਂ ਹਰਪ੍ਰੀਤ ਕੌਰ ਸੰਗਰੂਰ ਤੋਂ, please speak my name please, it's request, I see your videos, firstly love you very much ਜੀ। ਰਿਕੁਐਸਟ ਵਾਲੀ ਕੋਈ ਗੱਲ ਨਹੀਂ ਜੀ ਹੈ ਜੀ, ਤੁਸੀਂ ਕਹਿਤਾ ਤੇ ਆਪਾਂ ਤੁਹਾਡਾ ਨਾਮ ਬੋਲਤਾ। ਜੇ ਮੈਂ ਭੁੱਲ ਜਾਂਦੀ ਤਾਂ ਰਹਿ ਵੀ ਜਾਣਾ ਸੀਗਾ, ਫਿਰ ਤੁਹਾਨੂੰ ਗੁੱਸਾ ਲੱਗਣਾ ਸੀ। ਤੇ ਰਿਕੁਐਸਟ ਵਾਲੀ ਕੋਈ ਗੱਲ ਨਹੀਂ ਹੈ। Thank you ਜੀ ਹਰਪ੍ਰੀਤ ਜੀ। ਤੁਸੀਂ ਸੰਗਰੂਰ ਕਿਹੜੇ ਏਰੀਏ ਤੋਂ ਬੋਲਦੇ ਹੋ, ਉਹ ਵੀ ਜ਼ਰੂਰ ਦੱਸਿਓ ਮੈਨੂੰ, ਠੀਕ ਹੈ ਜੀ, ਕਿਉਂਕਿ ਸੰਗਰੂਰ ਮੇਰਾ ਪੁਰਾਣਾ ਸ਼ਹਿਰ ਹੈ ਔਰ ਉਹਨੂੰ ਮੈਂ ਕਦੇ ਭੁੱਲ ਨਹੀਂ ਸਕਦੀ, ਠੀਕ ਹੈ ਜੀ। ਤੇ ਇੱਕ ਨਾ ਆਪਾਂ ਸ਼ਾਰਟ ਵੀਡੀਓ ਪਾਈ ਸੀਗੀ ਕਿ ਫਿਲਮ ਜਿਹੜੀ ਉਹ ਇੱਕ ਅੱਖ ਨਾਲ ਦੇਖਦੇ ਹੁੰਦੇ ਸੀ ਵੀ ਉਹ ਕਿਹਨੇ ਕਿਹਨੇ ਦੇਖੀ ਹੈ, ਹਨਾ। ਤੇ ਉਹ ਬਹੁਤ ਸਾਰੀਆਂ ਭੈਣਾਂ ਨੇ ਕਿਹਾ ਮੈਂ ਵੀ ਦੇਖੀ ਹੈ, ਮੈਂ ਵੀ ਦੇਖੀ ਹੈ, ਮੇਰੇ ਵਰਗੀਆਂ ਨੇ ਤਾਂ ਸਾਰੀਆਂ ਨੇ ਦੇਖੀ ਹੈ। ਕਹਿੰਦੇ ਸਾਨੂੰ ਧਰਮਿੰਦਰ ਤੇ ਹੇਮਾ ਮਾਲਿਨੀ ਦਾ ਪਤਾ ਸੀ। ਹਰਿੰਦਰ ਕੌਰ ਦੀ ਆਈਡੀ ਤੋਂ ਹੈ ਭੈਣ ਦਾ, ਕਹਿੰਦੇ ਜੀ ਉਦੋਂ ਤਾਂ ਧਰਮਿੰਦਰ ਤੇ ਹੇਮਾ ਮਾਲਿਨੀ ਦਾ ਹੀ ਪਤਾ ਹੁੰਦਾ ਸੀ ਬਸ, ਹੋਰ ਤਾਂ ਕਿਸੇ ਦਾ ਪਤਾ ਨਹੀਂ ਸੀ ਹੁੰਦਾ। ਹਰ ਇੱਕ ਨੂੰ ਹੀ ਕਹਿੰਦੇ ਧਰਮਿੰਦਰ ਤੇ ਹੇਮਾ ਮਾਲਿਨੀ ਸਮਝਦੇ ਹੁੰਦੇ ਸੀ। ਇੱਕ ਭੈਣ ਨੇ ਨਾ ਬੀਬੀ ਉਹ ਕਮੈਂਟ ਕੀਤਾ, ਉਹ ਜਿਹੜਾ ਤੂੰ ਕਿਹਾ ਸੀ ਨਾ ਧੋਬਣ ਵਾਲਾ, ਅਸੀਂ ਵੀ ਦੇਖੀ ਹੈ ਜੀ 12 ਮਣ ਦੀ ਧੋਬਣ। ਦੇਖੋ, ਉਹ ਕੀ ਚੱਕਰ ਹੈ 12 ਮਣ ਦੀ ਧੋਬਣ?
12 ਮਣ ਦੀ ਧੋਬਣ ਉਹਦੇ ਵਿੱਚ ਆਉਂਦੀ ਹੁੰਦੀ ਸੀ ਮੋਟੀ ਜਿਹੀ ਵਿੱਚ, ਮੈਂ ਤਾਂ ਵੇਖੀ ਸੀ।
ਚਲੋ, ਅਸੀਂ ਨਹੀਂ ਦੇਖੀ ਹੋਣੀ।
ਤੇ ਉਹ ਤਾਂ ਆਂਹਦੇ ਸੀ, 12 ਮਣ ਦੀ ਧੋਬਣ ਵੇਖੋ।
ਹਾਂ, ਆਹ ਕਿਸੇ ਨੇ ਕਮੈਂਟ ਕਰਿਆ।
ਹੈਂ?
ਕਿਸੇ ਨੇ ਕਮੈਂਟ ਕਰਿਆ ਵੀ ਹਾਂ, ਅਸੀਂ ਦੇਖੀ ਹੈ 12 ਮਣ ਦੀ ਧੋਬਣ, ਦੇਖੋ।
ਹਾਂ।
ਹਾਂ, ਬੀਬੀ ਨੇ ਕਿਹਾ ਸੀ ਜੀ ਅੱਜ ਜਦੋਂ ਮੈਂ ਬਣਾਈ ਹੈ ਨਾ, ਬੀਬੀ ਕਹਿੰਦੀ ਆਹੋ, ਉਹ 'ਚ ਕਹਿੰਦੇ ਹੁੰਦੇ ਸੀ 12 ਮਣ ਦੀ ਧੋਬਣ ਦੇਖੋ। ਤੇ ਮੈਨੂੰ ਤਾਂ ਨਹੀਂ ਸੀ ਪਤਾ ਇਸ ਗੱਲ ਦਾ, 12 ਮਣ ਦੀ ਧੋਬਣ ਦਾ। ਤੇ ਹਾਂ।
ਛੋਲਿਆਂ ਦੀ ਸਬਜ਼ੀ ਪਾਉਣੀ ਕਿ ਆਹੀ ਪਾ ਦੇ?
ਜਿਹੜੀ ਮਰਜ਼ੀ ਹੋਵੇ।
ਆਹੀ ਪਾ ਦੇ।
ਤੇ ਇਹਦਾ ਮਤਲਬ ਵੀ ਸਾਰੇ ਏਦਾਂ, ਬੀਬੀ ਨੂੰ ਪਤਾ ਹੈ ਤਾਂ ਤੁਹਾਨੂੰ ਕਿਸੇ ਭੈਣ ਨੂੰ ਪਤਾ ਹੋਊਗਾ, ਮੈਨੂੰ ਨਹੀਂ ਸੀ ਪਤਾ। ਦੱਸਿਓ ਜੇ ਕਿਸੇ ਹੋਰ ਭੈਣ ਨੂੰ ਪਤਾ ਤਾਂ, ਜਿਹੜੀ ਨਾ ਉਹ ਆਪਾਂ ਇੱਕ ਅੱਖ ਨਾਲ ਦੇਖਦੇ ਹੁੰਦੇ ਸੀਗੇ ਫਿਲਮ ਜਿਹੀ ਹੈ ਨਾ, ਪਿੰਡਾਂ 'ਚ ਆਉਂਦੇ ਹੁੰਦੇ ਸੀਗੇ ਤੇ ਉਹ ਐਂ ਘੁਮਾ ਘੁਮਾ ਕੇ ਜੇ ਦੇਖੀ ਜਾਣੇ, ਇੱਕ ਨੇ ਦੇਖ ਕੇ ਹਟਣਾ, ਦੂਜੇ ਨੇ ਰੌਲਾ ਪਾਈ ਜਾਣਾ, ਬਸ ਪਰੇ ਹੋ ਜਾ, ਦੇਖ ਲਈ ਹੁਣ ਤੂੰ, ਦੇਖ ਲਈ, ਤੂੰ ਦੇਖ ਲਈ, ਚੱਲ ਤੂੰ ਪਾਸੇ ਹੋ ਜਾ, ਹੁਣ ਮੈਨੂੰ ਦੇਖ ਲੈਣ ਦੇ।
ਦੂਜੀ ਵਾਰ ਆਉਂਦੇ।
ਹਾਂ।
ਹੋਰ ਪੈਸੇ ਲੈ ਲਈ।
ਹੋਰ ਪੈਸੇ ਦੇ ਦਿੰਦੇ ਤੇ ਫੇਰ ਕਹਿੰਦੇ ਦੁਬਾਰਾ ਦੇਖਣੀ ਹੈ। ਦੇਖੋ, ਉਸੇ 'ਚ ਹੀ ਸਵਾਦ ਲਈ ਜਾਂਦੇ ਸੀ। ਮੈਨੂੰ ਤਾਂ ਐਂ ਹੈਰਾਨੀ ਹੋਈ ਜਾਂਦੀ ਹੈ ਅੱਜ। ਮੈਨੂੰ ਤਾਂ ਨਾ ਇਸ ਗੱਲ ਦਾ ਇੰਨਾ ਐਂ ਲੱਗੀ ਜਾਵੇ, ਇੰਨਾ ਜ਼ਿਆਦਾ ਮੈਨੂੰ ਐਂ ਲੱਗੇ ਵੀ ਇਹਨਾਂ ਗੱਲਾਂ 'ਚ ਹੀ ਕਿੰਨਾ ਸਵਾਦ ਆਉਂਦਾ ਹੁੰਦਾ ਸੀ, ਕਿੱਥੇ ਗਏ ਉਹ ਜ਼ਮਾਨੇ, ਹਨਾ? ਵੀ ਜੋ ਅਸੀਂ ਨਿੱਕੀਆਂ ਨਿੱਕੀਆਂ ਗੱਲਾਂ ਨਾਲ ਹੀ ਖੁਸ਼ ਹੋਈ ਜਾਂਦੇ ਸੀ। ਅੱਜ ਕੱਲ੍ਹ ਦੇ ਜਵਾਕ ਕਿੱਥੋਂ ਦੇਖਣਗੇ ਜੀ ਉਹ? ਉਹਨਾਂ ਨੇ ਤਾਂ ਕੋਈ ਦੇਖਣਾ ਨਹੀਂ ਹੈ। ਜੇ ਕੋਈ ਇਸ ਤਰ੍ਹਾਂ ਆ ਵੀ ਜਾਵੇ, ਉਹਨਾਂ ਨੂੰ ਦੇਖਣ ਵਾਸਤੇ ਫੋਨ, ਟੈਲੀਵਿਜ਼ਨ, ਹੋਰ ਸਭ ਕੁਝ ਬਥੇਰਾ ਹੈਗਾ, ਹਨਾ? ਟੈਲੀਵਿਜ਼ਨ ਦਾ ਤਾਂ ਜ਼ਮਾਨਾ ਗਿਆ, ਹੁਣ ਤਾਂ ਐਲਈਡੀਆਂ ਦਾ ਜ਼ਮਾਨਾ ਆ ਗਿਆ। ਉਹ ਵੀ ਜ਼ਮਾਨੇ ਸੀਗੇ ਜਦੋਂ ਅਸੀਂ ਇਕੱਠੇ ਹੋ ਕੇ ਸਾਰੇ ਟੈਲੀਵਿਜ਼ਨ ਦੇਖਦੇ ਹੁੰਦੇ ਸੀਗੇ, ਹਨਾ? ਬੜਾ ਹੀ ਵਧੀਆ, ਬੜਾ ਵਧੀਆ ਸੀਗਾ ਜੀ ਉਹ ਜ਼ਮਾਨਾ। ਮੈਨੂੰ ਤਾਂ ਨਾ ਬਸ ਐਂ ਲਾ ਲਓ ਵੀ ਤਰਸ ਹੀ ਗਏ, ਉਹ ਕਦੇ ਮਿਲਣਾ ਹੀ ਨਹੀਂ ਹੈਗਾ, ਪਤਾ ਨਹੀਂ ਕਿਹੜੇ ਜਨਮਾਂ 'ਚ ਜਾ ਕੇ ਮਿਲੂਗਾ। ਪਰਮਾਤਮਾ ਕਰੇ ਕਿਸੇ ਹੋਰ ਜਨਮ 'ਚ ਉਹੋ ਜਿਹਾ ਹੀ ਮਿਲ ਜੇ। ਤੇ ਹੁਣ ਤਾਂ ਬਸ ਬੁਰਾ ਹਾਲ ਹੀ ਹੈ, ਕੋਈ ਹਾਲ ਨਹੀਂ ਹੈਗਾ। ਹੁਣ ਬੱਚਿਆਂ ਨੂੰ ਕੁਝ ਨਹੀਂ ਪਤਾ ਹੈਗਾ ਅੱਜ ਦਿਆਂ ਨੂੰ ਵੀ ਕੀ ਹੁੰਦੀ ਸੀ ਉਹ ਜ਼ਿੰਦਗੀ, ਕਿੰਨੀ ਖੂਬਸੂਰਤ ਜ਼ਿੰਦਗੀ ਹੁੰਦੀ ਸੀ ਜਦੋਂ ਸਾਰੇ ਇਕੱਠੇ ਹੁੰਦੇ ਸੀਗੇ, ਚਾਚੇ, ਤਾਏ, ਨਾਨੇ, ਮਾਮੇ, ਦਾਦੇ, ਹਨਾ। ਜੇ ਨਾਨਕੇ ਜਾਣਾ ਤਾਂ ਉੱਥੇ ਇੰਨਾ ਇਕੱਠ ਹੋ ਜਾਣਾ ਵੀ ਇੰਨੇ ਮਾਮੇ ਇੰਨਾ ਪਿਆਰ ਕਰਦੇ, ਇੰਨਾ ਪਿਆਰ ਕਰਦੇ ਸਾਰੇ ਘਰਾਂ ਘੁਰਾਂ ਦੇ ਵੀ ਜਿਹੜੇ ਹੁੰਦੇ। ਤੇ ਹੁਣ ਕਿਹਨੂੰ ਪਤਾ ਜੀ ਕਿਹਦਾ ਭਾਣਜਾ, ਕਿਹਦਾ ਦੋਹਤਾ, ਕੁਛ ਨਹੀਂ ਪਤਾ ਕਿਸੇ ਨੂੰ। ਤੇ ਲਓ ਜੀ, ਹੁਣ ਆਪਾਂ ਚਲੋ ਉਹ ਜ਼ਮਾਨੇ ਦੀਆਂ ਗੱਲਾਂ ਉਹਦੇ ਨਾਲ ਰਹਿ ਗਈਆਂ। ਚਲੋ ਜਿੰਨਾ ਚਿਰ ਆਪਾਂ ਹੈਗੇ ਆ, ਆਪਣੀ ਪੀੜ੍ਹੀ ਹੈਗੀ ਆ, ਆਪਾਂ ਉਹ ਜ਼ਮਾਨੇ ਨੂੰ ਯਾਦ ਕਰਦੇ ਆ। ਜਦੋਂ ਆਪਾਂ ਚਲੇ ਜਾਵਾਂਗੇ, ਬਸ ਉਹ ਜ਼ਮਾਨਾ ਜਿਹੜਾ ਕਿਸੇ ਨੂੰ ਪਤਾ ਹੀ ਨਹੀਂ ਹੋਣਾ। ਐਕਚੁਅਲੀ ਇਹ ਪੀੜ੍ਹੀਆਂ ਦਾ ਜਨਰੇਸ਼ਨ ਗੈਪ ਹੈ ਜੀ ਇਹ, ਤੇ ਇਹ ਰਹਿਣਾ ਹੀ ਰਹਿਣਾ ਹੈ। ਜਿਹੜੇ ਆਪਣੇ ਬੱਚੇ ਨੇ, ਜਦੋਂ ਇਹ ਵੱਡੇ ਹੋਣਗੇ, ਆਪਣੀ ਏਜ 'ਚ ਜਾਣਗੇ, ਉਹ ਆਪਦੇ ਜ਼ਮਾਨੇ ਨੂੰ ਯਾਦ ਕਰਿਆ ਕਰਨਗੇ, ਹਨਾ। ਪਤਾ ਨਹੀਂ ਅੱਗੇ ਕੀ ਕੁਛ ਹੋਣਾ ਹੈ, ਕਿੰਨੀ ਕੁ ਐਡਵਾਂਸਮੈਂਟ ਹੋਣੀ ਹੈ, ਇਹਨੂੰ ਐਡਵਾਂਸਮੈਂਟ ਹੀ ਕਹਾਂਗੇ ਆਪਾਂ। ਸੋ ਜਿਹੜਾ ਜਨਰੇਸ਼ਨ ਗੈਪ ਹੈ, ਇਹ ਕਦੇ ਖਤਮ ਨਹੀਂ ਹੋਣਾ, ਇਹ ਇਸ ਤਰ੍ਹਾਂ ਹੀ ਚੱਲਦਾ ਰਹੂਗਾ, ਹਨਾ। ਹਰ ਜਨਰੇਸ਼ਨ ਹੈ ਜਿਹੜੀ, ਉਹ ਆਪਣੇ ਪੁਰਾਣੇ ਜ਼ਮਾਨੇ ਨੂੰ ਤਰਸਦੀ ਰਹੂਗੀ। ਤੇ ਲਓ ਜੀ, ਹੁਣ ਆਪਾਂ ਆਪਣਾ ਚਿਹਰਾ ਜਿਹੜਾ ਉਹਦਾ ਮੂੰਹ ਮੱਥਾ ਜਿਹਾ ਸਵਾਰ ਲਈਏ ਥੋੜ੍ਹਾ ਜਿਹਾ। ਕੱਲ੍ਹ ਨੂੰ ਹੈਗਾ ਸੰਡੇ ਤੇ ਕੱਲ੍ਹ ਨੂੰ ਤਾਂ ਮੇਰਾ ਅੱਧਾ ਦਿਨ ਤਾਂ ਮੇਰੇ ਵਾਲਾਂ ਤੇ ਹੀ ਲੰਘ ਜਾਂਦਾ ਜੀ। ਵਾਲਾਂ ਦਾ ਕਦੇ ਮੈਂ ਸੀਰਮ ਲਾ ਲਿਆ, ਕਦੇ ਮੈਂ ਦਹੀਂ ਲਾ ਲਈ, ਕਦੇ ਮੈਂ ਨਹਾ ਕੇ ਤੇਲ ਲਾ ਲਿਆ, ਮੇਰਾ ਤਾਂ ਆਹੀ ਕੁਛ ਚੱਲਦਾ ਰਹਿੰਦਾ। ਸੋ ਵਾਲਾਂ ਦੀ ਕੇਅਰ ਆਪਣੀ ਸੰਡੇ ਨੂੰ ਹੁੰਦੀ ਹੈ ਤੇ ਬਾਕੀ ਫੇਸ ਆ ਜਿਹੜਾ ਉਹ ਆਪਾਂ ਅੱਜ ਸੈਟਰਡੇ ਨੂੰ ਹੁਣ ਕਰ ਲੈਂਦੇ ਹਾਂ, ਕਿਉਂਕਿ ਅੱਜ ਸਵੇਰੇ ਉੱਠਣ ਦੀ ਕੋਈ ਟੈਨਸ਼ਨ ਨਹੀਂ ਹੈਗੀ। ਐਨ ਬੇਫਿਕਰ ਹੋ ਕੇ ਘੋੜੇ ਵੇਚ ਕੇ ਸੋਵਾਂਗੇ। ਬਾਹਲਾ ਹੀ ਜ਼ਿਆਦਾ ਔਖਾ ਲੱਗਦਾ ਜੀ ਜੋ ਸਵੇਰੇ ਉੱਠ ਕੇ ਜਾਣਾ ਹੁੰਦਾ ਨਾ, 7:30 ਵਜੇ ਨੂੰ ਨਿਕਲਣਾ ਹੁੰਦਾ, ਉਹ ਕੰਮ ਸਭ ਤੋਂ ਔਖਾ ਲੱਗਦਾ। ਉੱਠੀ ਦਾ ਪਿੱਛੋਂ ਪਹਿਲਾਂ ਜਾਣ ਦਾ ਟਾਈਮ ਹੋ ਜਾਂਦਾ। ਤੇ ਚਲੋ ਜੀ, ਇੱਕ ਦਿਨ ਆਪਾਂ ਨੂੰ ਮਿਲਿਆ ਹੈਗਾ ਰਿਲੈਕਸ ਕਰਨ ਵਾਸਤੇ, ਸੋ ਕੱਲ੍ਹ ਨੂੰ ਰਿਲੈਕਸ ਕਰਾਂਗੇ, ਕੱਲ੍ਹ ਨੂੰ ਸ਼ਾਪ ਤੇ ਨਹੀਂ ਜਾਵਾਂਗੇ, ਕੱਲ੍ਹ ਨੂੰ ਬਿਲਕੁਲ ਘਰ ਹੋਵਾਂਗੇ। ਹੁਣ ਮੈਨੂੰ ਸਾਰੇ ਕਹਿਣ ਲੱਗ ਗਏ ਕਿ ਤੂੰ ਥੋੜ੍ਹਾ ਜਿਹਾ ਰਿਲੈਕਸ ਕਰ ਲਿਆ ਕਰ, ਇੱਕ ਦਿਨ ਆਪਦੇ ਫੋਨ ਫੂਨ ਬੰਦ ਰੱਖ ਲਿਆ ਕਰ। ਫੋਨ ਤਾਂ ਮੇਰੇ ਤੋਂ ਬੰਦ ਹੋਣਾ ਹੀ ਹੈਗਾ। ਤੇ ਚਲੋ ਜੀ, ਆਪਾਂ ਥੋੜ੍ਹਾ ਜਿਹਾ ਕੱਲ੍ਹ ਨੂੰ ਰਿਲੈਕਸ ਕਰਾਂਗੇ, ਘਰ ਹੋਵਾਂਗੇ, ਹੈ ਨਾ, ਆਪਣਾ ਧਿਆਨ ਦੇਵਾਂਗੇ। ਚਲੋ ਠੀਕ ਹੈ ਜੀ, ਹੁਣ ਆਪਾਂ ਆਪਣੀ ਦੇਖਦੇ ਹਾਂ ਮੁਲਤਾਨੀ ਮਿੱਟੀ। ਲਗਭਗ ਖੁਰ ਚੁੱਕੀ ਹੈ ਇਹ। ਜੇ ਆਪਾਂ ਇਹਦੇ ਵਿੱਚ ਕੁਝ ਵੀ ਨਾ ਨਾ ਪਾਈਏ ਤਾਂ ਵੀ ਇਹ ਬਹੁਤ ਜ਼ਿਆਦਾ ਇਫੈਕਟਿਵ ਹੈ, ਕੁਝ ਵੀ ਨਾ ਪਾਈਏ। ਮੈਂ ਵੈਸੇ ਦਹੀਂ ਪਾਉਣ ਬਾਰੇ ਸੋਚਦੀ ਸੀ, ਪਰ ਮੈਂ ਹੁਣ ਸੋਚਦੀ ਹਾਂ ਵੀ ਇਹਦੇ 'ਚ ਮੈਂ ਕੁਝ ਵੀ ਨਾ ਪਾਵਾਂ, ਅੱਜ ਇਹਨੂੰ ਮੈਂ ਇਕੱਲੀ ਲਾਵਾਂ। ਬਹੁਤ ਜ਼ਿਆਦਾ ਟਾਈਟ ਕਰਦੀ ਹੈ ਜੀ ਸਕਿਨ ਨੂੰ, ਜੇ ਤੁਸੀਂ ਇਕੱਲੀ ਵੀ ਲਾਉਣੀ ਹੈ, ਬਹੁਤ ਜ਼ਿਆਦਾ ਟਾਈਟ ਕਰਦੀ ਹੈ। ਲਓ ਜੀ, ਇਸ ਤਰ੍ਹਾਂ ਕਰਕੇ ਲਾ ਲੈਣੀ, ਕੁਝ ਨਹੀਂ ਕਰਨਾ ਆਪਾਂ। ਪਾਣੀ ਦੇ ਵਿੱਚ ਇਹਨੂੰ ਥੋੜ੍ਹੀ ਜਿਹੀ ਲੈ ਕੇ ਮੋਟੀ ਮੋਟੀ ਜਿਹੀ ਕੁੱਟ ਕੇ ਨਾ ਇਹਨੂੰ, ਮੈਂ ਤਾਂ ਇਹਨੂੰ ਬੇਲਣੇ ਨਾਲ ਹੀ ਕੁੱਟਿਆ ਸੀਗਾ ਜੀ, ਦੇਸੀ ਜਿਹਾ ਕੰਮ ਕੀਤਾ ਸੀ। ਤੇ ਬਸ ਉਹ 'ਚ ਥੋੜ੍ਹਾ ਜਿਹਾ ਪਾਣੀ ਪਾਤਾ, ਬਸ ਇਹਨੂੰ ਇਸ ਤਰ੍ਹਾਂ ਕਰਕੇ ਉਂਗਲ ਨਾਲ ਆਪਦੀ ਨਾਲ ਲਾਈ ਚੱਲਿਓ। ਇਹ ਸੌਫਟ ਬਹੁਤ ਹੋ ਜਾਂਦੀ ਹੈ, ਚਿਕਨੀ ਹੁੰਦੀ ਹੈ, ਬਹੁਤ ਜ਼ਿਆਦਾ ਚਿਕਨੀ, ਚਿਕਨੀ ਚਮੇਲੀ। ਬਹੁਤ ਟਾਈਟ ਕਰਦੀ ਹੈ ਸਕਿਨ ਨੂੰ, ਬਾਹਲੀ ਵਧੀਆ ਚੀਜ਼ ਹੈ ਇਹ। ਠੀਕ ਹੈ, ਖਰਚਾ ਕੋਈ ਨਹੀਂ, 2 ਰੁਪਈਆਂ ਦੀ ਚੀਜ਼ ਹੋਣੀ ਹੈ ਮੈਨੂੰ ਲੱਗਦਾ। ਤੇ ਸਾਡੀ ਸਕਿਨ ਨੂੰ ਕਰ ਦਿੰਦੀ ਹੈ tight and bright. ਤੁਸੀਂ ਕਹੋਗੇ ਮੂੰਹ ਕਾਹਤੋਂ ਉੱਧਰ ਨੂੰ ਕੀਤਾ, ਉੱਧਰ ਸ਼ੀਸ਼ਾ ਲੱਗਿਆ ਜੀ, ਮੈਂ ਤਾਂ ਇੱਧਰ ਨੂੰ ਮੂੰਹ ਕੀਤਾ। ਲਓ, ਜਿਹੜੀਆਂ ਭੈਣਾਂ ਹੋਰ ਕੁਝ ਵੀ ਨਹੀਂ ਕਰਨਾ ਚਾਹੁੰਦੀਆਂ, ਬਸ ਇੰਨਾ ਕੁ ਕੰਮ ਜ਼ਰੂਰ ਕਰ ਲਿਓ ਕਿ ਤੁਸੀਂ ਇੱਕ ਗਾਚੀ ਲੈ ਲਿਓ, 10 ਰੁਪਈਆਂ ਦੀ ਲਿਆ ਕੇ ਰੱਖ ਲਿਓ, 6 ਮਹੀਨੇ ਨਹੀਂ ਮੁੱਕਦੀ ਹੈਗੀ, ਤੇ ਹਫਤੇ 'ਚ ਇੱਕ ਅੱਧੀ ਵਾਰ ਤਾਂ ਜ਼ਰੂਰ ਕਰ ਲਿਆ ਕਰੋ। ਕੁਝ ਵੀ ਨਹੀਂ ਲੱਗਦਾ ਜੀ ਇਹਦੇ ਤੇ, ਨਾਲੇ ਇਹ 'ਚ ਕੋਈ ਘੋਲ ਵਾਲੀ ਕੋਈ ਗੱਲ ਨਹੀਂ ਹੈਗੀ।
ਜਿਹੜਾ ਦਹੀਂ ਵਾਲਾ ਕੰਮ ਹੈਗਾ, ਦਹੀਂ ਤੇ ਚੌਲਾਂ ਦਾ ਪਾਣੀ, ਉਹ ਆਪਾਂ ਜਦੋਂ ਵਾਲਾਂ ਨੂੰ ਲਾਉਣੇ ਆ ਨਾ, ਉਸੇ ਦਿਨ ਹੀ ਆਪਾਂ ਫੇਸ ਤੇ ਲਾ ਲਈਦਾ। ਸੋ ਕੱਲ੍ਹ ਨੂੰ ਸੰਡੇ ਹੈ, ਜਦੋਂ ਤੁਹਾਡੇ ਕੋਲੇ ਵਲੌਗ ਆਊਗਾ ਉਸ ਦਿਨ ਸੰਡੇ ਹੀ ਹੋਊਗਾ। ਮੈਂ ਤਾਂ ਅੱਜ ਰਾਤ ਨੂੰ ਸੈਟਰਡੇ ਨੂੰ ਵਲੌਗ ਬਣਾ ਰਹੀ ਹਾਂ। ਤੇ ਦਹੀਂ ਤੇ ਚੌਲਾਂ ਦਾ ਪਾਣੀ ਆਪਾਂ ਲਾ ਲਈਦਾ ਆਪਣੇ ਫੇਸ ਦੇ ਉੱਪਰ ਜਦੋਂ ਆਪਾਂ ਵਾਲਾਂ ਨੂੰ ਲਾਈਦਾ, ਠੀਕ ਹੈ। ਔਰ ਹੁਣ ਮੈਂ ਜਿਹੜਾ ਮਾੜਾ ਮੋਟਾ ਪਹਿਲਾਂ ਸ਼ੈਂਪੂ ਯੂਜ਼ ਕਰਦੀ ਹੁੰਦੀ ਸੀ, ਪਾਉਂਦੀ ਹੁੰਦੀ ਸੀ ਦਹੀਂ ਤੇ ਚੌਲਾਂ ਦੇ ਪਾਣੀ 'ਚ, ਹੁਣ ਮੈਂ ਬਿਲਕੁਲ ਛੱਡਤਾ ਜੀ। ਬਿਲਕੁਲ ਵੀ ਹੁਣ ਮੈਂ ਸ਼ੈਂਪੂ ਨਹੀਂ ਯੂਜ਼ ਕਰਦੀ। ਟੋਟਲੀ ਦਹੀਂ ਦੇ ਨਾਲ ਹੀ ਆਪਾਂ ਆਪਣੇ ਵਾਲ ਧੋਣੇ ਆ, ਕੋਈ ਸਮੈਲ ਨਹੀਂ ਆਉਂਦੀ, ਕੁਛ ਨਹੀਂ ਹੁੰਦਾ। ਜੇ ਆਉਂਦੀ ਹੁੰਦੀ ਤਾਂ ਮੇਰੇ ਨਾਲ ਦੀਆਂ ਸਹੇਲੀਆਂ ਨੇ ਮੈਨੂੰ ਟੋਕ ਦੇਣਾ ਸੀ ਵੀ ਤੇਰੇ ਵਾਲਾਂ 'ਚੋਂ ਸਮੈਲ ਆਉਂਦੀ। ਕਿਸੇ ਨੇ ਨਹੀਂ ਟੋਕਿਆ, ਕਿਸੇ ਨੂੰ ਕੁਛ ਨਹੀਂ ਪਤਾ ਲੱਗਿਆ। ਪਤਾ ਨਹੀਂ ਕਿਹੜੀਆਂ ਭੈਣਾਂ ਨੇ ਜਿਹੜੀਆਂ ਕਹਿ ਦਿੰਦੀਆਂ ਨੇ ਜੀ ਸਾਨੂੰ ਤਾਂ ਸੀਰਮ 'ਚੋਂ ਸਮੈਲ ਆਉਂਦੀ ਹੈ, ਸਾਨੂੰ ਤਾਂ ਤੇਲ 'ਚੋਂ ਸਮੈਲ ਆਉਂਦੀ ਹੈ, ਆਪਾਂ ਨੂੰ ਤਾਂ ਨਹੀਂ ਆਉਂਦੀ ਹੈਗੀ। ਲਓ ਲਓ ਜੀ, ਚਿਹਰਾ ਬਣ ਜੂਗਾ ਗੋਰਾ ਚਿੱਟਾ, tight and bright. ਥੋੜੀ ਦੇਰ ਨੂੰ ਮਿਲਦੇ ਆਂ ਬ੍ਰਾਈਟ ਐਂਡ ਟਾਈਟ ਚਿਹਰਾ ਲੈ ਕੇ। ਤੇ ਉਨੀ ਦੇਰ ਤੁਸੀਂ ਵੀ ਆਪਣੀ ਗਾਚੀ ਹੈ ਜਿਹੜੀ ਉਹ ਪਾਣੀ 'ਚ ਪਾ ਲਓ ਤੇ ਮੇਰੇ ਨਾਲ ਨਾਲ ਲਾਉਣਾ ਸ਼ੁਰੂ ਕਰ ਦਿਓ। ਦੇਖਦੇ ਹਾਂ, ਕੰਪੀਟੀਸ਼ਨ ਦੇਖਾਂਗੇ ਫਿਰ ਆਪਾਂ ਕਿਹਦੀ ਸਕਿਨ ਜ਼ਿਆਦਾ ਟਾਈਟ ਹੁੰਦੀ ਹੈ। ਅੱਜ ਨਾ ਇੱਕ ਕੁੜੀ ਦਾ ਮੈਨੂੰ ਫੋਨ ਆਇਆ ਸੀ, ਕਹਿੰਦੀ ਆਂਟੀ ਜੀ ਮੇਰੀ ਹੈਗੀ ਹੈ ਇੰਗੇਜਮੈਂਟ ਤੇ ਮੈਨੂੰ ਬੜਾ ਔਖਾ ਹੋਇਆ ਪਿਆ ਕਿਉਂਕਿ ਮੇਰੇ ਚਿਹਰੇ ਤੇ ਪੈ ਗਈਆਂ ਛਾਈਆਂ। ਕਹਿੰਦੇ ਮੈਂ ਕਰਾਇਆ ਸੀਗਾ ਇੱਕ ਵਾਰ facial, ਉਸ ਤੋਂ ਬਾਅਦ ਮੇਰੇ ਛਾਈਆਂ ਪੈ ਗਈਆਂ। ਕਹਿੰਦੇ ਮੇਰੀ ਸਕਿਨ ਦੇ ਅੰਦਰ ਤਾਂ ਨਹੀਂ ਕੋਈ ਪ੍ਰੋਬਲਮ ਹੋ ਗਈ? ਹੋਊਗਾ ਹੀ, ਜੇ ਇਸ ਤਰ੍ਹਾਂ ਦੇ ਪੰਗੇ ਲਓਗੇ ਤੁਸੀਂ ਪਾਰਲਰਾਂ 'ਚ ਜਾ ਜਾ ਕੇ, ਤੁਸੀਂ ਕੈਮੀਕਲ ਲਵਾਓਗੇ ਤੇ ਫਿਰ ਹੋਰ ਕੀ ਹੋਣਾ, ਇਹੀ ਕੁਛ ਹੋਊਗਾ। ਲਓ ਜੀ, ਲਾਸਟ ਸਟੈਪ ਆ ਜਿਹੜਾ ਉਹ ਆਪਾਂ ਉੱਪਰ ਵੱਲ ਨੂੰ ਚੱਲਾਂਗੇ ਹੁਣ। ਲਓ। ਲਓ ਜੀ। ਲਓ ਜੀ, ਹੁਣ ਆਪਾਂ ਲਾ ਲਈ ਹੈ ਮੁਲਤਾਨੀ ਮਿੱਟੀ, ਓਨਲੀ ਮੁਲਤਾਨੀ ਮਿੱਟੀ, ਕੁਛ ਨਹੀਂ ਪਾਇਆ ਇਹਦੇ ਵਿੱਚ, ਕੁਛ ਵੀ ਮਿਕਸ ਨਹੀਂ ਕਰਿਆ। ਮਿੰਟ 5 ਦਾ ਕੰਮ ਹੈਗਾ ਇਹ। ਗੱਲਾਂ ਕਰਦੇ ਕਰਦੇ ਮੈਂ ਤੁਹਾਡੇ ਨਾਲ ਇਸ ਤਰ੍ਹਾਂ ਹੀ ਲਾ ਲਈ ਸੀਗੀ। ਹੁਣ ਇਹਨੂੰ ਸੁੱਕ ਜਾਣ ਦੇਵਾਂਗੇ। ਜੇ ਹੁਣ ਆਪਾਂ ਗਰਮੀ 'ਚ ਹੀ ਖੜੇ ਰਵੇ ਤਾਂ ਫਿਰ ਸੁੱਕਣੀ ਨਹੀਂ ਹੈਗੀ। ਸੋ ਪੱਖੇ ਨੀਚੇ ਤਾਂ ਜਾਣਾ ਹੀ ਪੈਣਾ। ਪੱਖੇ ਨੀਚੇ ਜਾਊਂਗੀ, ਤੁਸੀਂ ਥੋੜੀ ਜਿਹੀ ਮੋਟੀ ਲੇਅਰ ਲਾ ਲਿਓ ਤਾਂ ਛੇਤੀ ਨਹੀਂ ਸੁੱਕੂਗੀ। ਤੇ ਉਸ ਤੋਂ ਬਾਅਦ ਇਹਨੇ 5-7 ਮਿੰਟ ਦੇ ਵਿੱਚ ਹੀ ਸੁੱਕ ਜਾਣਾ ਪੱਖੇ ਨੀਚੇ, ਪੂਰੀ ਐਨ ਟਾਈਟ ਹੋ ਜੂਗੀ ਸਕਿਨ। ਬਹੁਤ ਜ਼ਿਆਦਾ ਟਾਈਟ ਵੀ ਨਾ ਕਰਿਓ, ਥੋੜਾ ਜਿਹਾ ਗਿੱਲਾ ਰੱਖ ਲਿਓ। ਫਿਰ ਆਪਾਂ ਫੇਸ ਨੂੰ ਕਰਾਂਗੇ ਵਾਸ਼, ਵਾਸ਼ ਕਰਕੇ ਦੁਬਾਰਾ ਮਿਲਦੀ ਹਾਂ ਤੇ ਫਿਰ ਤੁਹਾਨੂੰ ਦਿਖਾਉਣੀ ਹੈ ਰਿਜ਼ਲਟ। ਲਓ ਜੀ, ਫੇਸ ਆਪਣਾ ਸੁੱਕ ਗਿਆ, ਮਾੜਾ ਜਿਹਾ ਮਤਲਬ ਕਿ ਗਿੱਲਾ ਕਿਤੋਂ ਕਿਤੋਂ ਰਹਿ ਗਿਆ ਔਰ ਓਨਾ ਕੁ ਆਪਾਂ ਰੱਖਣਾ ਵੀ ਹੈਗਾ ਤੇ ਬਹੁਤ ਜ਼ਿਆਦਾ ਖਿੱਚ ਪੈਣ ਲੱਗ ਜਾਂਦੀ ਹੈ ਫਿਰ। ਹੁਣ ਮੈਂ ਫੇਸ ਆਪਣਾ ਕਰ ਲਾਂ ਵਾਸ਼ ਤੇ ਫਿਰ ਮਿਲਦੀ ਹਾਂ।
ਲਓ ਵੀ, 5 ਮਿੰਟ ਦੇ ਵਿੱਚ 2 ਰੁਪਏ ਦੀ ਗਾਚੀ ਲਾਈ ਤੇ ਫੇਸ ਹੈ ਜਿਹੜਾ ਉਹ ਪਾਰਲਰ ਤੋਂ ਕਿਤੇ ਜ਼ਿਆਦਾ ਵਧੀਆ ਹੋ ਗਿਆ। ਸ਼ਾਇਦ ਇੰਨਾ ਗਲੋ ਆ ਜਿਹੜਾ ਪਾਰਲਰ ਜਾ ਕੇ ਨਹੀਂ ਆਉਂਦਾ, ਕਿਉਂਕਿ ਇਨਸਟੈਂਟ ਗਲੋ ਤਾਂ ਉਹਦੇ 'ਚ ਕਿਤੇ ਆਉਂਦਾ ਹੀ ਨਹੀਂ ਹੈਗਾ। ਕਹਿੰਦੇ ਹੁੰਦੇ ਨੇ ਕਿ ਜਿਹੜਾ facial ਕਰਾਉਂਦੇ ਆ ਨਾ, ਉਸ ਤੀਜੇ ਦਿਨ ਆਊਗਾ ਜੀ ਗਲੋ। ਤੇ ਇਹ ਵਾਲੀਆਂ ਚੀਜ਼ਾਂ ਨੇ ਜਿਹੜੀਆਂ ਇਨਸਟੈਂਟ ਗਲੋ ਦਿੰਦੀਆਂ ਨੇ ਜੀ, ਨਾਲ ਦੀ ਨਾਲ ਇਫੈਕਟ ਮਿਲਦਾ ਹੈ। ਫਿਰ ਆਪਾਂ ਕਿਉਂ ਨਾ ਇਹਨਾਂ ਚੀਜ਼ਾਂ ਨੂੰ ਯੂਜ਼ ਕਰੀਏ? ਨਾਲੇ ਹਜ਼ਾਰਾਂ ਰੁਪਈਆ ਪੱਟਦੇ ਆ, ਨਾਲੇ ਕੈਮੀਕਲਸ ਲਵਾਉਣੇ ਆਪਣੀ ਸਕਿਨ ਤੇ, ਹਨਾ। ਬਹੁਤ ਭੈਣਾਂ ਨੂੰ ਇੰਨਾ ਰਿਐਕਸ਼ਨ ਹੋ ਜਾਂਦਾ ਜਿਹੜਾ ਉਹ ਰਿਐਕਸ਼ਨ ਕਦੀ ਜਾਂਦਾ ਹੀ ਨਹੀਂ ਹੈਗਾ, ਇੰਨਾ ਬੈਡ ਇਫੈਕਟ ਹੋ ਜਾਂਦਾ ਸਕਿਨ ਤੇ। ਸੋ ਆਪਾਂ ਨੂੰ ਹੁਣ ਸਮਝਣਾ ਚਾਹੀਦਾ, ਸੋਚਣਾ ਚਾਹੀਦਾ, ਨੈਚੁਰਲ ਚੀਜ਼ਾਂ ਵੱਲ ਮੁੜਨਾ ਚਾਹੀਦਾ। ਨਾਲੇ ਆਪਣਾ ਪੈਸਾ ਬਚੂਗਾ ਤੇ ਨਾਲੇ ਆਪਣੀ ਸਕਿਨ ਖਰਾਬ ਨਹੀਂ ਹੋਊਗੀ। ਤੇ ਤੁਸੀਂ ਬਹੁਤ ਘੱਟ ਸਮੇਂ ਦੇ ਵਿੱਚ, ਕਿੰਨਾ ਸਮਾਂ ਕੱਢ ਕੇ ਪਾਰਲਰ ਜਾਣਾ ਪੈਂਦਾ ਆਪਾਂ ਨੂੰ, 2-3 ਘੰਟੇ ਘੱਟੋ ਘੱਟ ਲੱਗ ਜਾਂਦੇ ਨੇ। ਸੋ ਸਮਾਂ ਵੀ ਬਚਾਈਏ, ਪੈਸਾ ਵੀ ਬਚਾਈਏ ਤੇ ਨਾਲ ਨਾਲ ਆਪਣਾ ਸਕਿਨ ਦਾ ਵੀ ਕੇਅਰ ਕਰੀਏ, ਠੀਕ ਹੈ ਜੀ। ਤੇ ਵਿੱਚ ਫੋਨ ਆ ਰਿਹਾ ਸੀ, ਮੈਂ ਬੀਬੀ ਨੂੰ ਰੋਕ ਰਹੀ ਸੀ ਕਿ 2 ਮਿੰਟ ਰੁਕ ਜਾ, ਮੈਂ ਆਉਣੀ ਆ, ਗੱਲ ਕਰਦੀ ਆ। ਇਸ ਵੇਲੇ ਭੈਣਾਂ ਦੇ ਫੋਨ ਵੀ ਆਉਂਦੇ ਆ ਤੇ ਵਿੱਚ ਮੇਰਾ ਵਲੌਗ ਦਾ ਕੰਮ ਵੀ ਹੁੰਦਾ। ਜੇ ਹਜੇ ਮੇਰੀ ਰੋਟੀ ਜਿਹੜੀ ਪਾਈ ਪਈ ਹੈ, ਠੰਡੀ ਹੋਈ ਪਈ ਹੈ, ਉਹ ਵੀ ਖਾਣੀ ਆ। ਤੇ ਭੈਣਾਂ ਵੀ ਕੀ ਕਰਨ ਵਿਚਾਰੀਆਂ, ਕਿਸੇ ਵੇਲੇ ਮੇਰੇ ਕੋਲ ਟਾਈਮ ਨਹੀਂ ਹੁੰਦਾ, ਮੈਂ ਕੋਈ ਟਾਈਮ ਉਹਨਾਂ ਨੂੰ ਦੇ ਨਹੀਂ ਸਕਦੀ ਕਿ ਫਿਕਸ ਟਾਈਮ ਵੀ ਇੱਥੇ ਇੰਨੇ ਵਜੇ ਮੈਨੂੰ ਕਾਲ ਕਰ ਲਿਓ, ਹਨਾ। ਤੇ ਚਲੋ ਕੋਈ ਗੱਲ ਨਹੀਂ, ਪਰਮਾਤਮਾ ਇਸ ਤਰ੍ਹਾਂ ਹੀ ਸਾਰਿਆਂ ਨੂੰ ਬਿਜ਼ੀ ਰੱਖੇ। ਤੇ ਲਓ ਜੀ, 2 ਰੁਪਏ ਦੀ, 2 ਰੁਪਏ ਦੇ ਵਿੱਚ, ਸਿਰਫ 2 ਰੁਪਏ ਦੇ ਵਿੱਚ, ਕਿਉਂਕਿ ਜੇ ਆਪਾਂ 10 ਰੁਪਏ ਦੀ, 20 ਰੁਪਏ ਦੀ ਮੁਲਤਾਨੀ ਮਿੱਟੀ ਲੈ ਕੇ ਵੀ ਆਉਂਦੇ ਆ ਤਾਂ ਉਹ ਸਾਲ 6 ਮਹੀਨੇ ਖਤਮ ਨਹੀਂ ਹੁੰਦੀ ਹੈਗੀ। ਸੋ ਮੈਨੂੰ ਲੱਗਦਾ 2 ਰੁਪਏ ਦੇ ਵਿੱਚ ਆਪਾਂ ਬਹੁਤ ਹੀ ਖੂਬਸੂਰਤ ਫੇਸ ਬਣਾ ਲਿਆ ਆਪਣਾ, ਬਹੁਤ ਜ਼ਿਆਦਾ ਗਲੋ ਲੈ ਕੇ ਆਂਦਾ, ਸਕਿਨ ਨੂੰ ਟਾਈਟ ਕੀਤਾ ਐਂਡ ਬ੍ਰਾਈਟ ਕੀਤਾ। ਸੋ ਤੁਸੀਂ ਵੀ ਕਰਨਾ ਹੈਗਾ, ਬਹੁਤ ਟਾਈਮ ਲੱਗਦਾ ਨਹੀਂ ਹੈ, ਪੈਸਾ ਖਰਚ ਹੁੰਦਾ ਨਹੀਂ ਹੈ। ਤੁਸੀਂ ਵੀ ਕਰਨਾ ਹੈ ਤੇ ਮੁਫਤ ਦੇ ਵਿੱਚ ਗਲੋ ਲੈ ਕੇ ਆਉਣਾ ਹੈ। ਠੀਕ ਹੈ ਜੀ, ਚਲੋ ਠੀਕ ਹੈ ਜੀ, ਫਿਰ ਮਿਲਦੇ ਹਾਂ ਆਪਾਂ ਹੋਰ ਵਧੀਆ ਜਿਹਾ ਵਲੌਗ ਲੈ ਕੇ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਐਂਡ ਗੁੱਡ ਨਾਈਟ।